ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ rajsandhu farming ਦੇ ਵਿੱਚ। ਸੋ ਜਿਹੜੇ ਵੀਰ ਚੈਨਲ ਤੇ ਨਵੇਂ ਨੇ, ਪਹਿਲੀ ਵਾਰ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਰਿਕੁਐਸਟ ਆ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗੇ ਬੈਲ ਬਟਨ ਨੂੰ ਵੀ ਆਲ ਤੇ ਸੈੱਟ ਕਰ ਲਿਓ, ਤਾਂ ਜੋ ਦੋਸਤੋ ਆਉਣ ਵਾਲੀਆਂ ਨਵੀਆਂ ਵੀਡੀਓ ਦੀਆਂ ਨੋਟੀਫਿਕੇਸ਼ਨ ਤੁਹਾਨੂੰ ਮਿਲਦੀਆਂ ਰਹਿਣ ਸਭ ਤੋਂ ਪਹਿਲਾਂ। ਸੋ ਦੋਸਤੋ, ਜਿੱਦਾਂ ਕਿ ਆਪਾਂ ਪਸ਼ੂ ਵੇਚਣ ਖਰੀਦਣ ਦੇ ਨਾਲ ਨਾਲ ਨੌਲੇਜੇਬਲ ਜਿਹੜੀਆਂ ਵੀਡੀਓ ਲੈ ਕੇ ਆਉਂਦੇ ਰਹੀਦਾ ਤੁਹਾਡੇ ਵਾਸਤੇ, ਜਿਸ ਨੂੰ ਤੁਸੀਂ ਦੋਸਤੋ ਵੇਖ ਕੇ ਉਸ ਤੋਂ ਲਾਭ ਵੀ ਲੈ ਸਕਦੇ ਹੋ, ਉਹਨਾਂ ਵੀਡੀਓ ਤੋਂ ਤੁਹਾਨੂੰ ਜਿਹੜਾ ਫਾਇਦਾ ਵੀ ਹੋ ਸਕੇ, ਇਹੋ ਸਾਡਾ ਮਕਸਦ ਹੈ ਦੋਸਤੋ। ਅੱਜ ਦੀ ਜਿਹੜੀ ਵੀਡੀਓ ਆ, ਇਸ ਦੇ ਵਿੱਚ ਦੋਸਤੋ ਨਵੇਂ ਜਾਨਵਰ ਖਰੀਦਣ ਦੇ ਸਮੇਂ ਕਿਹੜੀਆਂ-ਕਿਹੜੀਆਂ ਗੱਲਾਂ ਦਾ ਆਪਾਂ ਨੂੰ ਧਿਆਨ ਰੱਖਣਾ ਚਾਹੀਦਾ, ਉਹ ਆਪਾਂ ਇਸ ਵੀਡੀਓ ਦੇ ਵਿੱਚ ਡਿਸਕਸ ਕਰਾਂਗੇ। ਬਹੁਤੇ ਮੇਰੇ ਵੀਰ ਜਾਣਕਾਰ ਵੀ ਹੋਣਗੇ, ਪਰ ਜਿਹੜੇ ਨਹੀਂ ਜਾਣਕਾਰ ਉਹਨਾਂ ਲਈ ਇਹ ਵੀਡੀਓ ਆ ਜਿਹੜੀ ਬਣਾਈ ਹੈ ਦੋਸਤੋ, ਉਹ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖ ਸਕਦੇ ਆ। ਸੋ ਦੋਸਤੋ, ਜ਼ਿਆਦਾਤਰ ਤੁਸੀਂ ਦੇਖਿਆ ਹੋਵੇਗਾ ਵੀ ਆਪਾਂ ਕੋਈ ਵੀ ਟਰੈਕਟਰ, ਮਸ਼ੀਨਰੀ, ਕਾਰ ਆਦਿ ਕਿਸੇ ਤਰ੍ਹਾਂ ਦੇ ਵੀ ਸੰਬੰਧਿਤ ਜਿਹੜੀ ਚੀਜ਼ ਲੈਣੀ ਜਾਣੀ ਹੋਵੇ ਤੇ ਆਪਾਂ ਜਿਹੜਾ ਮਿਸਤਰੀ ਆ ਉਸ ਕੈਟਾਗਰੀ ਦਾ, ਚਾਹੇ ਉਸ ਮਸ਼ੀਨਰੀ ਦੇ ਰਿਲੇਟਡ, ਆਪਾਂ ਉਸ ਨੂੰ ਲੈ ਕੇ ਜ਼ਰੂਰ ਜਾਂਦੇ ਹਾਂ, ਤਾਂ ਕਿ ਉਹ ਇੰਜਨ ਸੰਬੰਧੀ, ਗੇਅਰ ਸੰਬੰਧੀ, ਹੋਰ ਕਾਗਜ਼ਾਤ ਵੀ ਜਿਹੜੇ ਆਪਾਂ ਨੂੰ ਬਿਲਕੁਲ ਜਾਣਕਾਰ ਜਿਹੜਾ ਬੰਦਾ ਪ੍ਰੋਪਰ ਤੌਰ 'ਤੇ ਦੱਸ ਦਿੰਦਾ ਵੀ ਇਹ ਚੀਜ਼ ਆਪਾਂ ਨੂੰ ਲੈਣੀ ਚਾਹੀਦੀ ਆ ਚਾਹੇ ਨਹੀਂ। ਸੋ ਦੋਸਤੋ, ਇੱਦਾਂ ਹੀ ਪਸ਼ੂਆਂ ਦੇ ਵਿੱਚ ਹੈਗਾ, ਪਰ ਜਿਹੜੇ ਪਸ਼ੂ ਨੇ ਦੁੱਧ 'ਤੇ ਸੂਏ ਦੇ ਨੇ ਹੁੰਦੇ ਆ ਦੋਸਤੋ, ਉੱਥੇ ਆਪਾਂ ਕੁਝ ਜਿਹੜੀਆਂ ਅਣਗਹਿਲੀਆਂ ਕਰ ਦਿੰਦੇ ਹਾਂ। ਨਾ ਤਾਂ ਕੋਈ ਜਨਮ ਤਰੀਕ, ਨਾ ਕੋਈ ਨਸਲ ਦਾ ਦੁੱਧ ਦਾ ਕੋਈ ਰਿਕਾਰਡ ਅਤੇ ਨਾ ਹੀ ਕੋਈ ਵੈਕਸੀਨੇਸ਼ਨ ਰਿਕਾਰਡ ਆਪਾਂ ਦੇਖਦੇ ਹਾਂ। ਉਮੀਦ ਹੈ ਕਿ ਦੋਸਤੋ ਅੱਗੇ ਤੋਂ ਇਹਨਾਂ ਗੱਲਾਂ ਦਾ ਜਿਹੜਾ ਧਿਆਨ ਰੱਖਿਆ ਜਾਵੇਗਾ ਅਤੇ ਇਹਨਾਂ ਗੱਲਾਂ ਨੂੰ ਫੋਲੋ ਜ਼ਰੂਰ ਕਰੋਗੇ ਤੁਸੀਂ। ਪਸ਼ੂ ਹਮੇਸ਼ਾ ਦੋਸਤੋ ਤਾਜ਼ਾ ਸੂਇਆ ਜਾਨਵਰ ਕੱਟੀ ਵੱਛੀ ਵਾਲਾ ਹੀ ਲਵੋ। ਮਤਲਬ ਦੋਸਤੋ ਉਸ ਦੇ ਨਾਲ ਜਿਹੜਾ ਬੱਚਾ ਹੋਣਾ ਬਹੁਤ ਜ਼ਿਆਦਾ ਲਾਜ਼ਮੀ ਆ। ਬਿਨ ਬੱਚੇ ਤੋਂ ਜਿਹੜਾ ਪਸ਼ੂ ਕੋਈ ਵੀ ਬਹੁਤ ਘੱਟ ਅਰੀਅਰ ਤੁਸੀਂ ਖਰੀਦਿਆ ਕਰੋ। ਮੁਨਾਫੇਯੋਗ ਹੁੰਦਾ ਦੋਸਤੋ ਜਿਹੜਾ ਪਸ਼ੂ ਦੇ ਨਾਲ ਕੱਟੀ ਵੱਛੀ ਕੋਈ ਬੱਚਾ ਹੁੰਦਾ। ਪਸ਼ੂ ਹਮੇਸ਼ਾ ਸੀਲ, ਸ਼ਾਂਤ ਸੁਭਾਅ ਦਾ, ਪਤਲੇ ਚੰਮ ਦਾ ਲਵੋ, ਬਰੀਕ ਚਮੜੀ ਦੇ ਵਿੱਚ ਪਸ਼ੂ ਖਰੀਦੋ। ਗਾਂ ਜਿਹੜੀ ਹੈ ਬਿਨਾਂ ਸਿੰਗਾਂ ਤੋਂ ਤੁਸੀਂ ਖਰੀਦੋ। ਨਸਲ, ਦੁੱਧ ਦਾ ਰਿਕਾਰਡ ਜਿਹੜਾ ਜ਼ਰੂਰ ਦੇਖ ਲਵੋ। ਦੋ ਟਾਈਮ ਦੀ ਮੈਂ ਹਰ ਵਾਰ ਕਹਿੰਦਾ ਹੁੰਦਾ ਵੀ ਦੋ ਟਾਈਮ ਦੀ, ਤਿੰਨ ਟਾਈਮ ਦੀ ਜਿਹੜੀ ਚੁਆਈ ਆ ਦੋਸਤੋ, ਤਸੱਲੀ ਨਾਲ ਜ਼ਰੂਰ ਤੁਸੀਂ ਕਰ ਲਵੋ, ਕਿਉਂਕਿ ਇਹ ਜਿਹੜੀਆਂ ਗੱਲਾਂ ਨੇ ਦੋਸਤੋ ਖਰੀਦਣ ਤੋਂ ਪਹਿਲਾਂ ਦੀਆਂ ਨੇ। ਅਤੇ ਬਹੁਤੇ ਮੇਰੇ ਵੀਰ ਜਿਹੜੇ ਠੱਗੀ ਦਾ ਸ਼ਿਕਾਰ ਵੀ ਹੋ ਜਾਂਦੇ ਆ। ਅੱਜ ਕੱਲ੍ਹ ਜਿਹੜਾ ਸੋਸ਼ਲ ਨੈਟਵਰਕ ਦਾ ਜ਼ਮਾਨਾ ਦੋਸਤੋ, ਸੋਸ਼ਲ ਸਾਈਟਾਂ ਦੇ ਉੱਪਰ ਜਿਹੜੀਆਂ ਵੀਡੀਓ, ਫੋਟੋ ਅਪਲੋਡ ਕੀਤੀਆਂ ਜਾਂਦੀਆਂ ਨੇ ਪਸ਼ੂਆਂ ਦੇ ਸੰਬੰਧ ਦੇ ਵਿੱਚ, ਉਹ ਕਾਪੀਆਂ ਕਰਕੇ ਜਿਹੜੀਆਂ ਕਿਤੇ ਨਾ ਕਿਤੇ ਗਾਂਹ ਦੀ ਗਾਂਹ ਉਹ ਅਪਲੋਡ ਕੀਤੀਆਂ ਜਾਂਦੀਆਂ ਨੇ। ਪਸ਼ੂ ਕਿਸੇ ਦਾ ਹੁੰਦਾ, ਉਹਨੂੰ ਤੀਜੀ ਚੌਥੀ ਥਾਂ ਕੋਈ ਅਪਲੋਡ ਕਰ ਦਿੰਦਾ। ਸੋ ਅੱਗੇ ਪੈਸੇ ਪਵਾ ਕੇ ਬਾਅਦ ਵਿੱਚ ਉੱਥੇ ਠੱਗੀ ਵੀ ਵੱਜਦੀ ਆ। ਸੋ ਬਹੁਤੇ ਮੇਰੇ ਵੀਰ ਜਿਹੜੇ ਆ ਇਹਨਾਂ ਭੁਲੇਖਿਆਂ ਦੇ ਵਿੱਚ ਨਾ ਰਵੋ, ਪ੍ਰੋਪਰ ਪਸ਼ੂ ਆਪਣਾ ਵੇਖ ਲਵੋ, ਵੀਡੀਓ ਕਾਲ 'ਤੇ ਵੇਖ ਲਵੋ, ਪ੍ਰੋਪਰ ਉੱਥੇ ਜਗ੍ਹਾ 'ਤੇ ਪਹੁੰਚ ਕੇ ਵੇਖ ਲਵੋ, ਪਸ਼ੂ ਦੀ ਨਰਕ ਫਰਕ ਜਿਹੜੀ ਮੌਕੇ 'ਤੇ ਪਹੁੰਚ ਕੇ ਜ਼ਰੂਰ ਕਰੋ। ਸੋ ਦੋਸਤੋ, ਨੰਬਰ 1 'ਤੇ ਜੇਕਰ ਆਪਾਂ ਗੱਲ ਕਰੀਏ ਤਾਂ ਪਸ਼ੂ ਨੂੰ ਖਰੀਦਣ ਵੇਲੇ ਚੈੱਕ ਕਰੋ ਕਿ ਉਹ ਟੀਬੀ ਜਾਂ ਬਰੂਸਲਿਸ, ਭਾਰ ਪੈਣਾ ਵਰਗੀਆਂ ਰੋਗਾਂ ਤੋਂ ਮੁਕਤ ਹੋਵੇ। ਉਸ ਦਾ ਤਾਪਮਾਨ ਵੀ ਜ਼ਰੂਰ ਚੈੱਕ ਕਰੋ। ਰੀੜ੍ਹ ਦੀ ਜਿਹੜੀ ਹੱਡੀ ਆ ਦੋਸਤੋ ਸਿੱਧੀ ਹੋਵੇ, ਕੁੱਬ ਨਾ ਨਿਕਲਿਆ ਹੋਵੇ ਪਸ਼ੂ ਦੇ ਵਿੱਚ। ਨੰਬਰ 2, ਕਦੇ ਵੀ ਜ਼ਿਆਦਾ ਕੱਚਾ ਚਾਹੇ ਜ਼ਿਆਦਾ ਪੱਕਾ ਪਸ਼ੂ ਨਾ ਖਰੀਦੋ।
ਕਈ ਵੀਰ ਨੇ 7 ਮਹੀਨੇ ਦਾ, 6 ਮਹੀਨੇ ਦਾ ਪਸ਼ੂ ਖਰੀਦ ਲੈਂਦੇ ਨੇ, ਬਾਹਲਾ ਕੱਚਾ ਪਸ਼ੂ ਖਰੀਦ ਲੈਂਦੇ ਨੇ। ਉਹਦੇ ਵਿੱਚ ਕਿਤੇ ਨਾ ਕਿਤੇ ਕੋਈ ਨਾ ਕੋਈ ਫਾਲਟ ਵੀ ਹੋ ਸਕਦਾ। ਉਸ 'ਤੇ ਜਿਹੜੀ ਆਪਣੀ ਸੋਚ ਸਮਝ ਦੇ ਮੁਤਾਬਕ ਜਿਹੜਾ ਫੈਸਲਾ ਤੁਸੀਂ ਆਪ ਮੌਕੇ 'ਤੇ ਨਿਰਖ ਪਰਖ ਕਰਕੇ ਜ਼ਰੂਰ ਕਰ ਲਵੋ, ਕਿਉਂਕਿ ਭਾਰ ਵੀ ਪਸ਼ੂ ਦੇ ਪੈਂਦਾ ਹੋ ਸਕਦਾ, ਕੋਈ ਉਸ ਨੂੰ ਹੋਰ ਵੀ ਬਿਮਾਰੀ ਹੋ ਸਕਦੀ ਹੈ। ਵੀ ਪਸ਼ੂ ਕੱਚਾ ਵੇਚਣ ਦਾ ਕੋਈ ਨਾ ਕੋਈ ਮਕਸਦ ਵੀ ਹੁੰਦਾ ਹੈ। ਜ਼ਿਆਦਾਤਰ ਕਿਸੇ ਕੇਸਾਂ ਦੇ ਵਿੱਚ ਲੋੜ ਹੁੰਦੀ ਪੈਸੇ ਦੀ, ਨੀਡ ਹੁੰਦੀ ਆ, ਉੱਥੇ ਜਿਹੜਾ ਕਿਸਾਨ ਮੇਰੇ ਵੀਰ ਨੇ ਪਸ਼ੂ ਸੇਲ ਵੀ ਕਰ ਦਿੰਦੇ ਆ। ਉੱਥੇ ਤੁਹਾਡੀ ਆਪਣੀ ਸੋਚ ਸਮਝ ਆ ਪਸ਼ੂ ਨੂੰ ਤੁਸੀਂ ਕਿੱਦਾਂ ਖਰੀਦਦੇ ਹੋ। ਅਤੇ ਬਾਹਲਾ ਪੱਕਿਆ ਪਸ਼ੂ, ਜ਼ਿਆਦਾ ਵੱਡੇ ਸੂਇਆਂ ਦੇ ਵਿੱਚ ਛੇਵੇਂ, ਸੱਤਵੇਂ, ਅੱਠਵੇਂ ਸੂਏ ਵਾਲਾ ਪਸ਼ੂ ਨਾ ਖਰੀਦੋ, ਕਿਉਂਕਿ ਉੱਥੇ ਜਾਂਦੇ ਜਾਂਦੇ ਪਸ਼ੂ ਦੀ ਜਿਹੜੀ ਦੁੱਧ ਦੀ ਕਪੈਸਿਟੀ ਆ ਮੋਸਟਲੀ ਕਿਤੇ ਨਾ ਕਿਤੇ ਘੱਟ ਹੋ ਜਾਂਦੀ ਆ। ਸੋ ਉੱਥੇ ਜਿਹੜਾ ਤੁਸੀਂ ਜ਼ਰੂਰ ਇਹਨਾਂ ਗੱਲਾਂ ਦਾ ਧਿਆਨ ਰੱਖ ਲਵੋ। ਨੰਬਰ 3 'ਤੇ ਜਿਹੜਾ ਦੋਸਤੋ, ਪਸ਼ੂ ਨੂੰ ਚਾਰੇ ਪਾਸੇ ਤੋਰ ਕੇ ਵੇਖੋ, ਵੇਖੋ ਸਾਰੇ ਬੰਨੇ ਮੁਆਇਨਾ ਕਰੋ ਪਸ਼ੂ ਦਾ, ਚਾਰੇ ਪਾਸਿਓਂ ਦੇਖੋ ਵੀ ਉਸ ਦਾ ਜਿਹੜਾ ਲੇਵਾ ਹਵਾਨਾ ਅੱਡ ਰੱਖ ਕੇ ਤੇ ਟੇਢਾ ਤਾਂ ਨਹੀਂ ਹੈਗਾ, ਕੋਈ ਬਾਈ ਤੇ ਨਹੀਂ ਰੱਖਦਾ ਗਾ। ਸੋ ਨੰਬਰ 4 'ਤੇ ਦੋਸਤੋ, ਜਿਹੜਾ ਥਣ ਆ ਮੁੱਠੀ ਵਿੱਚ ਆਉਣਾ ਚਾਹੀਦਾ। ਜ਼ਿਆਦਾ ਲੰਬੇ ਪਸ਼ੂ ਦੇ ਥਣ ਵੀ ਜਿਹੜੇ ਨੁਕਸਾਨਦਾਇਕ ਨੇ ਅਤੇ ਬਾਹਲੇ ਛੋਟੇ ਵੀ ਥਣਾਂ ਤੋਂ ਬਹੁਤ ਜ਼ਿਆਦਾ ਗੁਰੇਜ਼ ਕਰੋ। ਬਿਲਕੁਲ ਮੁੱਠੀ ਵਾਲਾ ਥਣ ਲੱਗਾ ਹੋਵੇ, ਜਿਹੜਾ ਤੁਹਾਡੀ ਮੁੱਠੀ ਦੇ ਵਿੱਚ ਪ੍ਰੋਪਰ ਤੌਰ 'ਤੇ ਥਣ ਆ ਸਕੇ। ਸੋ ਦੋਸਤੋ, ਨੰਬਰ 5, ਥਣਾਂ ਦੇ ਵਿੱਚੋਂ ਧਾਰ ਚੋਣ ਵੇਲੇ ਧਾਰ ਇੱਕ ਸਮਾਨ ਰੱਸੀ ਵਾਂਗ ਸਿੱਧੀ ਆਵੇ, ਭੂਰ ਨਹੀਂ ਪੈਣੀ ਚਾਹੀਦੀ। ਜੇ ਭੂਰ ਪੈਂਦੀ ਹੈ ਤਾਂ ਤੁਹਾਡੇ ਕਿੱਲੇ 'ਤੇ ਆ ਕੇ, ਤੁਹਾਡੇ ਘਰ ਆ ਕੇ ਉਹ ਸਮੱਸਿਆ ਖੜ੍ਹੀ ਕਰੇਗਾ। ਨੰਬਰ 6, ਲੇਵੇ ਤੋਂ ਦੋਸਤੋ ਜਿਹੜੀ ਗੰਦੇ ਖੂਨ ਵਾਲੀ ਨਾੜ ਆ, ਜਿੰਨੀ ਮੋਟੀ ਅਤੇ ਵਿੰਗੀ ਟੇਢੀ ਹੋਵੇਗੀ, ਓਨਾ ਵੱਧ ਤੋਂ ਵੱਧ ਦੋਸਤੋ ਪਸ਼ੂ ਜਿਹੜਾ ਦੁੱਧ ਦੇਵੇਗਾ। ਸੋ ਕਈ ਵੀਰ ਉਸ ਨੂੰ ਜਿਹੜੀ ਮਿਲਕ ਵੇਨ ਦੇ ਨਾਮ ਨਾਲ ਵੀ ਅੱਗੇ ਸ਼ਿਕਾਰ ਕਰਦੇ ਨੇ, ਮਤਲਬ ਕਿ ਜਾਣਦੇ ਨੇ, ਪਰ ਦੋਸਤੋ ਉਹ ਗੰਦੇ ਖੂਨ ਵਾਲੀ ਜਿਹੜੀ ਨਾੜ ਹੁੰਦੀ ਆ, ਪਰ ਮਕਸਦ ਜਿਹੜਾ ਦੋਸਤੋ ਤੁਸੀਂ ਸੇਮ ਹੀ ਸਮਝ ਲਿਓ। ਜੇਕਰ ਦੁੱਧ ਵਾਲੀ ਵੇਨ ਵੀ ਕਿਹਾ ਜਾਂਦਾ ਹੈ, ਚਾਹੇ ਗੰਦੇ ਖੂਨ ਵਾਲੀ ਨਾੜ ਹੀ ਹੈਗੀ ਆ, ਉਹ ਪ੍ਰੋਪਰ ਤੌਰ 'ਤੇ ਮੋਟੀ ਰੱਸੇ ਵਾਂਗ ਹੋਣੀ ਚਾਹੀਦੀ। ਉਹਦੇ ਵਿੱਚ ਜਿੰਨੇ ਵਲਵਿੰਗ ਹੋਣਗੇ, ਓਨਾ ਹੀ ਪਸ਼ੂ ਜਿਹੜਾ ਦੁੱਧ ਜ਼ਿਆਦਾ ਦੇਵੇਗਾ। ਸੋ ਨੰਬਰ 7, ਪਸ਼ੂ ਨੂੰ ਪਿੱਛੋਂ ਸੂਹ ਤੋਂ ਦੇਖਣ ਤੋਂ ਹੇਠਾਂ ਤੱਕ ਦੋਸਤੋ ਜਿਹੜਾ ਪਸ਼ੂ ਖੁੱਲ੍ਹਦਾ ਜਾਂਦਾ ਹੋਵੇ, ਪਸ਼ੂ ਦਾ ਕੱਦ ਵੀ ਚੰਗਾ ਉੱਚਾ ਹੋਵੇ। ਨੰਬਰ 9 'ਤੇ ਦੋਸਤੋ ਜਿਹੜਾ ਪਸ਼ੂ ਦਾ ਭਾਰ ਮਿਣ ਕੇ ਜਿਹੜਾ ਪਸ਼ੂ ਜ਼ਰੂਰ ਖਰੀਦੋ। ਤੰਦਰੁਸਤ ਗਾਂ ਦਾ ਭਾਰ 5 ਕੁਇੰਟਲ ਹੁੰਦਾ ਅਤੇ ਇਸ ਦੇ ਉਲਟ ਜਿਹੜੇ ਪਸ਼ੂ ਮੱਝਾਂ ਦੇ ਵਿੱਚ ਤੁਸੀਂ ਵੇਖੋ ਤਕਰੀਬਨ 4 ਤੋਂ 5 ਜਿਹੜਾ ਕੁਇੰਟਲ ਮੱਝਾਂ ਦਾ ਭਾਰ ਵੀ ਉੱਪਰ ਹੋਣਾ ਚਾਹੀਦਾ। ਨੰਬਰ 10 'ਤੇ ਜੇਕਰ ਦੋਸਤੋ ਗੱਲ ਕਰੀਏ, ਪਸ਼ੂ ਦੀਆਂ ਅੱਖਾਂ ਚਮਕਦਾਰ ਹੋਣ, ਕੋਈ ਪਾਣੀ ਜਾਂ ਗਿੱਡ ਵਗੈਰਾ ਨਾ ਹੋਵੇ। ਨੰਬਰ 11, ਪਸ਼ੂ ਨੂੰ ਅੱਗੇ ਖੜ੍ਹ ਕੇ ਵੇਖੋ, ਪਸ਼ੂ ਪਿੱਛੇ ਨੂੰ ਜਿਹੜਾ ਖੁੱਲ੍ਹਦਾ ਜਾਵੇ, ਅੱਗੇ ਤੋਂ ਪਸ਼ੂ ਦੀ ਜਿਹੜੀ ਮੋਟਾਈ ਹੈ, ਚਾਹੇ ਕਹਿ ਲਓ ਵੀ ਪਤਲਾ ਅਤੇ ਪਿੱਛੇ ਨੂੰ ਜਿਹੜਾ ਪਸ਼ੂ ਚੌੜਾ ਹੁੰਦਾ ਜਾਵੇ, ਖੁੱਲ੍ਹਦਾ ਜਾਵੇ, ਪਸ਼ੂ 'ਚ ਢਿੱਲਾਪਣ ਵੀ ਹੋਣਾ ਚਾਹੀਦਾ। ਨੰਬਰ 12 ਵਿੱਚ ਪਸ਼ੂ ਢਿੱਡਲ ਨਾ ਹੋਵੇ, ਇੱਕ ਪਾਸੇ ਨੂੰ ਜਿਹੜਾ ਢਿੱਡ ਨਾ ਜਾਂਦਾ ਹੋਵੇ। ਨੰਬਰ 13 'ਤੇ ਜੇਕਰ ਆਪਾਂ ਦੋਸਤੋ ਐਨ ਖਾਸ ਗੱਲ ਕਰੀਏ ਤਾਂ ਜੇਕਰ ਆਪਾਂ ਪਸ਼ੂ ਤੋਰ ਕੇ ਦੇਖਦੇ ਹਾਂ, ਪਸ਼ੂ ਨੂੰ ਤੋਰ ਕੇ ਜ਼ਰੂਰ ਦੇਖੋ, ਅਗਲੇ ਪੈਰਾਂ ਦੀਆਂ ਪੈੜਾਂ ਅਤੇ ਪਿਛਲੇ ਪੈਰਾਂ ਦੀਆਂ ਪੈੜਾਂ ਜਿਹੜੀਆਂ ਆਉਣੀਆਂ ਬਹੁਤ ਜ਼ਿਆਦੀਆਂ ਲਾਜ਼ਮੀ ਨੇ। ਸੋ ਦੋਸਤੋ, ਇਹ ਸੀ ਇੱਕ ਛੋਟੀ ਜੀ ਵੀਡੀਓ ਦੇ ਵਿੱਚ ਇੱਕ ਦੋ ਚਾਰ ਗੱਲਾਂ ਤੁਹਾਡੇ ਨਾਲ ਸ਼ੇਅਰ ਕਰਨੀਆਂ ਸੀ। ਅੱਗੇ ਤੋਂ ਹੋਰ ਵੀ ਆਪਾਂ ਤੁਹਾਡੇ ਨਾਲ ਗੱਲਾਂ ਸ਼ੇਅਰ ਕਰਦੇ ਰਹਾਂਗੇ। ਵੀਡੀਓ ਵੇਖਣ ਲਈ ਧੰਨਵਾਦ।